ਓਨਟਾਰੀਓ ਵਿੱਚ ਨਵੇਂ ਨਿਯਮਾਂ ਦੇ ਤਹਿਤ ਕਿੰਡਰਗਾਰਟਨ ਤੋਂ ਗ੍ਰੇਡ 6 ਤੱਕ ਦੇ ਵਿਦਿਆਰਥੀਆਂ ਲਈ ਸਕੂਲ ਵਿੱਚ ਪੂਰੇ ਦਿਨ ਲਈ ਸੈੱਲਫੋਨ ਤੇ ਪਾਬੰਦੀ ਹੈ, ਜਦਕਿ ਗ੍ਰੇਡ 7 ਤੋਂ ਗ੍ਰੇਡ 12 ਦੇ ਵਿਦਿਆਰਥੀ ਕਲਾਸ ਦੇ ਸਮੇਂ ਦੌਰਾਨ ਸੈੱਲਫੋਨ ਦੀ ਵਰਤੋਂ ਨਹੀਂ ਕਰ ਸਕਣਗੇ। ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਾਈਸ ਚੇਅਰ ਸਤਪਾਲ ਸਿੰਘ ਜੌਹਲ ਮੁਤਾਬਿਕ ਸੈੱਲਫੋਨ ਦੀ ਵਰਤੋਂ ਵਿਦਿਆਰਥੀਆਂ ਦਰਮਿਆਨ ਕਈ ਸਮੱਸਿਆਵਾਂ ਪੈਦਾ ਕਰਦੀ ਸੀ, ਜਿਸ ਨੂੰ ਮੁੱਖ ਰੱਖਦਿਆਂ ਵੱਡੀ ਗਿਣਤੀ ਵਿੱਚ ਮਾਪੇ ਇਸ ਪਾਬੰਦੀ ਦੀ ਮੰਗ ਕਰ ਰਹੇ ਸਨ।
ਜਿਹੜੇ ਇਹ ਸੈੱਲਫੋਨ ਤੇ ਸੋਸ਼ਲ ਮੀਡੀਆ, ਇੰਟਰਨੈਟ ਦੀ ਐਕਸੈਸ ਆ, ਉਹਦੇ ਨਾਲ ਜਿਹੜਾ ਜੀ ਵੀ ਇਹ ਕਾਫੀ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਸੀ, ਚੈਟ ਗਰੁੱਪਸ ਦੇ ਥਰੂ ਕਹਿ ਲਓ ਜਾਂ ਫਿਰ ਜਿਹੜੀਆਂ ਇਹ ਐਪਸ ਆ, ਉਹਨਾਂ ਦੇ ਰਾਹੀਂ ਚੈਟਿੰਗ ਦੇ ਨਾਲ ਸੋਸ਼ਲ ਮੀਡੀਆ ਤੇ ਜੁੜ ਕੇ ਜਿਹੜੇ ਬੱਚੇ ਅੱਜ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਕਾਫੀ ਇਸ ਤਰ੍ਹਾਂ ਦਾ ਮਾਹੌਲ ਸਕੂਲ ਦੇ ਵਿੱਚ ਬਣ ਰਿਹਾ ਸੀਗਾ, ਜਿਹੜਾ ਕਿ ਰਿਸਪੌਂਸੀਬਲ ਹੋ ਸਕਦਾ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵੀ ਜਿਹਦੇ ਵਿੱਚ ਕਿ ਵਾਇਲੈਂਸ, ਜਿਹਦੇ ਵਿੱਚ ਡਿਸਕ੍ਰਿਮੀਨੇਸ਼ਨ, ਜਿਹਦੇ ਵਿੱਚ ਫਿਰ ਜਾਂ ਇਹ ਡਰੱਗ ਟਰੇਡ ਆ, ਉਸ ਨੂੰ ਜਿਹੜਾ ਜੀ ਪ੍ਰੋਮੋਟ ਜਾਂ ਫਿਰ ਕਹਿ ਲਓ ਕੁੱਲ ਮਿਲਾ ਕੇ ਨਿੱਕੇ ਨਿੱਕੇ ਛੋਟੀ ਉਮਰ ਦੇ ਬੱਚਿਆਂ ਨੂੰ ਇਹ ਗਰੂਮਿੰਗ ਦਾ ਕੰਮ ਵੀ ਚੈਟ ਗਰੁੱਪਾਂ ਤੋਂ ਸਾਨੂੰ ਪਤਾ ਲੱਗ ਰਿਹਾ ਸੀਗਾ। ਸੋ ਕੁੱਲ ਮਿਲਾ ਕੇ ਫਿਰ ਇਹ ਅੱਜ ਵੀ ਕਿਉਂਕਿ ਸਾਡਾ ਐਜੂਕੇਸ਼ਨ ਸਿਸਟਮ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਵੀ ਉਹਦੇ ਵਿੱਚ ਸੈੱਲਫੋਨ ਜਾਂ ਡਿਵਾਈਸ ਲਿਆਉਣਾ ਹੁਣ ਘਰੋਂ ਜ਼ਰੂਰਤ ਨਹੀਂ ਹੈਗੀ। ਸੋ ਇਸ ਕਰਕੇ ਵੀ ਜੇ ਕਿਸੇ ਡਿਵਾਈਸ ਦੀ, ਟੈਕਨੀਕ ਦੀ ਐਜੂਕੇਸ਼ਨ ਵਾਸਤੇ ਜ਼ਰੂਰਤ ਹੋਊ ਤੇ ਉਹ ਬੋਰਡ ਆ ਜਿਹੜਾ ਉਹ ਪ੍ਰੋਵਾਈਡ ਕਰਦੇ ਆ।
ਜੌਹਲ ਅਨੁਸਾਰ ਸਰਕਾਰ ਸਕੂਲਾਂ ਵਿੱਚ ਵੇਪ ਡਿਟੈਕਟਰ ਅਤੇ ਹੋਰ ਸੁਰੱਖਿਆ ਅਪਗ੍ਰੇਡ ਸਥਾਪਿਤ ਕਰਨ ਲਈ 30 ਮਿਲੀਅਨ ਡਾਲਰ ਖਰਚਣ ਦੀ ਯੋਜਨਾ ਬਣਾ ਰਹੀ ਹੈ, ਜੋ ਸਕੂਲਾਂ ਵਿੱਚ ਪੜ੍ਹਾਈ ਦਾ ਮਾਹੌਲ ਕਾਇਮ ਰੱਖਣ ਲਈ ਇੱਕ ਸਾਰਥਿਕ ਪਹਿਲ ਹੈ।
ਸਾਡੇ ਜਿਹੜੇ ਇਹ ਮਿਡਲ ਸਕੂਲ ਆ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਇਨਸੀਡੈਂਟ ਵਾਪਰੇ ਕਿ ਜਿਹੜੇ ਪ੍ਰਿੰਸੀਪਲ ਨੇ ਬੱਚਿਆਂ ਕੋਲੋਂ ਫੜੇ ਹੋਏ ਵੇਪ ਸੀਗੇ, ਮੈਂ ਤੇ ਆਪਣੀ ਜ਼ਿੰਦਗੀ 'ਚ ਉਹ ਵੇਪ ਕਦੀ ਦੇਖੇ ਹੀ ਨਹੀਂ ਸੀ ਵੀ ਇੱਦਾਂ ਦੇ ਹੁੰਦੇ ਆ, ਤੇ ਉਹ ਜਦੋਂ ਦਿਖਾਏ ਵੀ ਬੱਚਿਆਂ ਕੋਲੋਂ ਫੜ ਹੋਏ ਆ, ਉਹਨਾਂ ਨੇ ਦੱਸਿਆ ਵੀ ਕੁਛ ਕੁ ਬੱਚੇ ਜਿਹੜੇ ਅਸੀਂ ਇਸ ਤਰ੍ਹਾਂ ਦੇ ਵੀ ਸਾਡੇ ਹੱਥ ਆਏ ਆ ਜਿਹੜੇ ਕਿ ਇੱਥੇ ਵੇਚਦੇ ਸੀ ਤੇ 20-20, 40-40 ਡਾਲਰ ਦਾ ਇੱਕ ਜਿਹੜਾ ਵੇਪ ਆ, ਹਨਾ। ਉਹ ਹੁਣ ਜਿਹੜੀ ਬਾਇੰਗ ਪਾਵਰ ਘਰੋਂ ਮਿਲਦੀ ਹੋਣ ਕਰਕੇ ਬੱਚਾ ਉਹ ਹੀ ਖਰੀਦ ਪਾ ਰਿਹਾ ਸੀ ਜਿਨ੍ਹਾਂ ਨੂੰ ਕਿ ਘਰੋਂ ਇਹ ਪੈਸੇ ਡਾਲਰ ਕੈਸ਼ ਵਗੈਰਾ ਮਿਲਦੇ ਆ। ਸੋ ਉਹਦੇ ਤੇ ਅਸੀਂ ਜਿਹੜਾ ਜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ ਵੀ ਸਕੂਲੋਂ ਜਿਹੜਾ ਕੈਸ਼ ਦੇਣ ਦੀ ਬਜਾਏ ਲੰਚ ਦਿੱਤਾ ਜਾਵੇ। ਪਰ ਹਾਲ ਦੀ ਘੜੀ ਜਿਹੜੇ ਇਹ ਵੇਪ ਸੈਂਸਰ ਆ ਫਿਰ ਇੰਨੇ ਕੁ ਪਾਪੂਲਰ ਹੋਏ ਕਿ ਹੁਣ ਓਨਟਾਰੀਓ ਦੀ ਪੂਰੀ ਗਵਰਨਮੈਂਟ ਨੇ ਜਿਹੜਾ ਜੀ ਵੀ ਆਪਾਂ ਦੇਖਿਆ ਇਹਦੇ ਬਾਰੇ ਡਿਸੀਜਨ ਬਣਾ ਕੇ ਤੇ ਸਕੂਲਾਂ ਨੂੰ ਇਹਦੇ ਬਾਰੇ ਜਿਹੜਾ ਜੀ ਵੀ ਫੰਡਿੰਗ ਆ ਸਕੂਲ ਬੋਰਡਸ ਨੂੰ ਅਲਾਟ ਕੀਤੀ ਹੈ ਤੇ ਉਹਦੇ ਨਾਲ ਜਿਹੜੀ ਇਹ ਟੈਕਨੀਕ ਆ, ਇਹ ਸੈਂਸਰਿੰਗ ਆ, ਇਹ ਸਕੂਲਾਂ ਦੇ ਵਾਸ਼ਰੂਮਾਂ 'ਚ ਲੱਗੂਗੀ ਜੀ।
ਇਸ ਤੋਂ ਇਲਾਵਾ ਓਨਟਾਰੀਓ ਵਿੱਚ fall ਸੈਸ਼ਨ ਤੋਂ ਰੀਜਨਲ ਲਰਨਿੰਗ ਚੁਆਇਸ ਪ੍ਰੋਗਰਾਮ ਦੇ ਵਿਦਿਆਰਥੀਆਂ ਲਈ ਸਕੂਲ ਬੱਸ ਸੇਵਾ ਮੁਫਤ ਕੀਤੀ ਗਈ ਹੈ, ਜਿਸ ਦਾ ਘੇਰਾ ਆਉਂਦੇ ਸਾਲ ਤੱਕ ਹੋਰ ਵਧਾਇਆ ਜਾਵੇਗਾ।
RLCP ਦੇ ਸਾਡੇ ਰੀਜਨਲ ਲਰਨਿੰਗ ਚੋਇਸਿਸ ਪ੍ਰੋਗਰਾਮ ਸੀਗੇ, ਉਹਨਾਂ ਦੇ ਵਿੱਚ ਹੁਣ ਤੱਕ ਜਿਹੜੇ ਜੀ ਵੀ ਬੱਚੇ ਭਾਵੇਂ ਉਹ ਐਲੀਮੈਂਟਰੀ ਦੇ ਹੋਣ ਜਾਂ ਸੈਕੰਡਰੀ ਸਕੂਲ ਦੇ ਹੋਣ, ਵੀ ਉਹਨਾਂ ਨੂੰ ਬੱਸ ਟਰਾਂਸਪੋਰਟੇਸ਼ਨ ਨਹੀਂ ਸੀ ਦਿੱਤੀ ਜਾਂਦੀ। ਸੋ ਅਸੀਂ ਪਿਛਲੇ ਸਮੇਂ ਤੋਂ ਇਸ ਤੇ ਕੰਮ ਕਰ ਰਹੇ ਸੀਗੇ ਤੇ ਇਹ ਜਿਹੜਾ ਜੀ ਵੀ ਹੁਣ ਬੱਸ ਫਿਰ ਉਹਦੇ ਵਿੱਚ ਅਸੀਂ ਫ੍ਰੀ ਮੁਹੱਈਆ ਕਰਾਉਣ 'ਚ ਕਾਮਯਾਬ ਹੋ ਗਏ ਹਾਂ, ਕਿਉਂਕਿ ਵੀ ਬੱਸ ਜਿਹੜੀ ਆ ਨਾ ਵੀ ਇੱਕ ਬੱਚੇ ਨੂੰ ਘਰੋਂ ਜਦੋਂ ਪੇਰੈਂਟਸ ਨੇ ਫਰਜ਼ ਕਰੋ ਵੀ ਪ੍ਰਬੰਧ ਕਰਕੇ ਦੇਣਾ ਹੋਵੇ ਤੇ $2700, 3000 ਤੱਕ ਡਾਲਰ ਇੱਕ ਸਾਲ ਦੇ ਜਿਹੜੇ ਪੇਰੈਂਟਸ ਨੂੰ ਦੇਣੇ ਪੈਂਦੇ ਆ, ਤੇ ਦੋ ਬੱਚੇ ਵੀ ਕਈ ਕਈ ਫੈਮਿਲੀ 'ਚ ਹੈਗੇ ਆ ਇਹ ਕੋਰਸਸ ਕਰਨ ਵਾਲੇ। ਤੇ ਜਦੋਂ ਹੁਣ ਫਿਰ ਉਹ ਜਿਹੜੀਆਂ ਲੋ ਇਨਕਮ ਫੈਮਿਲੀਜ਼ ਆ ਵੀ ਉਹਨਾਂ ਵਾਸਤੇ ਜੇ ਫਰਜ਼ ਕਰੋ ਵੀ ਉਹ ਬੱਸ ਅਫੋਰਡ ਨਹੀਂ ਕਰ ਸਕਦੇ ਤੇ ਬੱਚਾ ਵੀ ਉਹ ਸਪੈਸ਼ਲ ਕੋਰਸ ਕਰਨੋਂ ਰਹਿ ਜਾਂਦਾ, ਜਿਹਦੀ ਕਿ ਡਿਮਾਂਡ ਸਾਡੀ ਕਮਿਊਨਿਟੀਜ਼ ਦੇ ਵਿੱਚ ਬਹੁਤ ਹੈਗੀ ਆ। ਸੋ ਅਸੀਂ ਇਹ ਜਿਹੜਾ ਜੀ ਵੀ ਗ੍ਰੇਡ 6 ਵਾਸਤੇ, 7 ਵਾਸਤੇ, 8 ਵਾਸਤੇ, ਐਲੀਮੈਂਟਰੀ ਕਲਾਸਿਸ ਵਾਸਤੇ RLCP ਦੀ ਬੱਸ ਟਰਾਂਸਪੋਰਟੇਸ਼ਨ ਇਸੇ ਹੀ ਹੁਣ ਸਾਲ ਤੋਂ ਸਤੰਬਰ 2024 ਤੋਂ ਫ੍ਰੀ ਕਰ ਦਿੱਤੀ ਹੈ, ਤੇ ਅਗਲੇ ਸਾਲ ਜੋ ਸਤੰਬਰ 2025 ਦਾ ਸੈਸ਼ਨ ਨਵਾਂ ਸ਼ੁਰੂ ਹੋਊਗਾ, ਉਹਦੇ ਵਿੱਚ ਅਸੀਂ ਹਾਈ ਸਕੂਲ ਨੂੰ ਵੀ ਜਿਹੜਾ ਜੀ ਵੀ ਫੇਜ਼ ਇਨ ਕਰਾਂਗੇ ਤੇ RLCP ਦੀ ਫ੍ਰੀ ਬੱਸ ਹੈ ਜਿਹੜੀ ਮਿਲਣੀ ਸ਼ੁਰੂ ਹੋ ਜਾਏਗੀ।
ਓਨਟਾਰੀਓ ਸਰਕਾਰ ਵੱਲੋਂ ਲਏ ਗਏ ਇਹਨਾਂ ਅਹਿਮ ਫੈਸਲਿਆਂ ਬਾਰੇ ਅਸੀਂ ਆਮ ਜਨਤਾ ਨਾਲ ਗੱਲਬਾਤ ਕੀਤੀ, ਜਿਨ੍ਹਾਂ ਇਸ ਮਾਮਲਿਆਂ ਤੇ ਆਪਣੀ ਵੱਖ-ਵੱਖ ਪ੍ਰਤੀਕਿਰਿਆ ਸਾਂਝੀ ਕੀਤੀ।
ਮੇਰੇ ਅਕੋਰਡਿੰਗ ਇਹ ਬਹੁਤ ਵਧੀਆ ਫੈਸਲਾ, ਕਿਉਂਕਿ ਜੋ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ, ਕਿਉਂਕਿ ਇਸ ਤੋਂ ਬਾਅਦ ਹੀ ਵੱਡੇ ਹੋ ਕੇ ਉਹ ਫਿਰ ਡਰੱਗਸ ਵਿੱਚ ਇਨਵੋਲਵ ਹੋ ਜਾਂਦੇ ਆ। ਸੋ ਇਹੀ ਮੇਨ ਕਾਰਨ ਆ ਵੀ ਜੇ ਸਕੂਲਾਂ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਸਿਖਾਈਆਂ ਜਾਣੀਆਂ ਚਾਹੀਦੀਆਂ ਬਈ ਡਰੱਗਸ ਵਗੈਰਾ ਤੋਂ ਦੂਰ ਰਹਿਣਾ ਚਾਹੀਦਾ। ਜੇ ਸਕੂਲਾਂ ਵਿੱਚ ਇਹ ਚੀਜ਼ਾਂ ਅਲਾਓ ਹੋ ਗਈਆਂ ਤਾਂ ਫਿਰ ਕਿੱਦਾਂ ਉਹਨਾਂ ਨੂੰ ਗਾਈਡ ਕੌਣ ਕਰੂਗਾ?
Using the vape and phone in school, ਮੇਰੇ ਅਕੋਰਡਿੰਗ ਉਹ ਸਹੀ ਨਹੀਂ ਹੈਗਾ, ਤੇ ਕਿਉਂਕਿ ਬੱਚੇ ਵਿਗੜ ਜਾਂਦੇ ਨੇ ਉਹਦੇ ਨਾਲ। ਪਹਿਲਾਂ ਤਾਂ ਅਗਰ ਫੋਨ ਹੋਊਗਾ, ਉਹ ਬੱਚੇ ਟੀਚਰ ਦੀ ਗੱਲ ਨਹੀਂ ਸੁਣਨਗੇ, ਤੇ vape, it's not good for their health also. As I'm a nurse, so according to me, I don't think so using a vape in school is a good thing, ਕਿਉਂਕਿ ਉਹਦੇ ਵਿੱਚ ਇਹ ਆ ਕਿ like you never know what kind of vape they are using, right? It can affect on their lungs too. And ਦੂਸਰਾ ਉਹਦੇ ਫੋਨ ਦੀ ਗੱਲ ਆ, ਫੋਨ it's like ਬੱਚੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ ਰਹੇ ਨੇ, ਰਾਈਟ? ਉਹਨਾਂ ਦੇ ਡਿਸਟਰੈਕਸ਼ਨ ਹੋ ਰਹੀ ਆ ਤੇ ਉਹ ਪੜ੍ਹਨ ਦੇ ਵਿੱਚ ਘੱਟ ਤੇ ਸੋਸ਼ਲ ਮੀਡੀਆ ਤੇ ਜ਼ਿਆਦਾ ਜਾ ਰਹੇ ਨੇ।
Sukhpal Singh Aulakh, Omni News.